ਇਹ ਵੀਡੀਓ ਦੇਖਣੀ ਇਸ ਲਈ ਜ਼ਰੂਰੀ ਆ ਕਿ ਕਾਰਨ ਸਮਝ ਲੱਗ ਜਾਊਗਾ। ਬਹੁਤ ਵੀਡੀਓ ਵਾਇਰਲ ਹੋ ਰਹੀਆਂ ਕਿ ਕਣਕ ਨੂੰ ਸੁੰਡੀ ਪੈ ਗਈ ਥੱਲਿਓਂ। ਜਦੋਂ ਕਣਕ ਨੂੰ ਪੱਟਦੇ ਆ ਤਾਂ ਸੁੰਡ ਹੁੰਦੇ ਆ, ਠੀਕ ਹੈ। ਆਹ ਜਿਹੜੀ ਮੈਂ ਫੋਟੋ ਲਾਈ ਹੋਈ ਆ, ਘੱਟ ਤੋਂ ਘੱਟ ਛੇ ਸੱਤ ਵੀਡੀਓ ਅਲੱਗ-ਅਲੱਗ ਜਗ੍ਹਾ ਦੀਆਂ ਸਰਕੂਲੇਟ ਹੋ ਰਹੀਆਂ ਕਿ ਕਣਕ ਨੂੰ ਥੱਲੇ ਸੁੰਡੀ ਕਿਵੇਂ ਪੈ ਗਈ। ਧਿਆਨ ਦੇ ਨਾਲ ਗੱਲ ਦਿਮਾਗ ਦੇ ਵਿੱਚ ਰੱਖਿਓ ਇਹ। ਹੁਣ ਉਹ ਮਿੱਟੀ ਦੇ ਵਿੱਚ ਆ, ਦਵਾਈਆਂ ਅਸਰ ਨਹੀਂ ਕਰ ਰਹੀਆਂ। ਕਹਿੰਦੇ ਜੀ ਰੱਬ ਸਾਡਾ ਦੁਸ਼ਮਣ ਬਣ ਗਿਆ, ਰੱਬ ਕਿਸਾਨ ਨੂੰ ਇੱਧਰੋਂ ਵੀ ਮਾਰਾਂ ਉੱਧਰੋਂ ਵੀ ਮਾਰਾਂ, ਹਾਂਜੀ ਬੜਾ ਕੁਛ। ਰੀਜ਼ਨ ਪਤਾ ਕੀ ਆ? ਰੀਜ਼ਨ ਇਹ ਲੋਕ ਖੁਦ ਆ ਇਹ ਸੁੰਡੀ ਪੈਣ ਦੇ। ਕਿਉਂ? ਸੁੰਡੀਆਂ ਨੂੰ ਜਿਹੜੇ ਦਰਖਤ ਸੀਗੇ ਪਹਿਲਾਂ ਖੇਤਾਂ ਦੇ ਵਿੱਚ ਆਮ ਹੀ ਦਰਖਤ ਹੁੰਦੇ ਸੀਗੇ, ਚੱਲ ਬਚਾ ਵਾਹਣ ਦੇ ਵਿਚਾਲੋਂ ਤਾਂ ਪੱਟੇ ਪੱਟੇ ਜਿਹੜੇ ਵੱਟਾਂ ਦੇ ਸੀ ਉਹ ਵੀ ਨਹੀਂ ਛੱਡੇ ਗਏ। ਜਿਹੜੀਆਂ ਪੰਛੀ ਸੀਗੇ, ਚਿੜੀਆਂ ਹੁਣ ਹੈਗੀਆਂ, ਵੇਖੀਆਂ ਤੁਸੀਂ? ਬਹੁਤ ਸਾਰੇ ਇਲਾਕਿਆਂ ਦੇ ਵਿੱਚ ਚਿੜੀਆਂ ਪੰਜਾਬ ਦੇ ਵਿੱਚ ਖਤਮ ਹੋ ਗਈਆਂ। ਕਾਲੀਆਂ ਚਿੜੀਆਂ ਜਿਹੜੀਆਂ ਆਪਾਂ ਜਿਹੜੀਆਂ ਬਰਾਊਨ ਹੁੰਦੀਆਂ ਅਤੇ ਕੁਛ ਇੱਕ ਬਲੈਕ ਐਂਡ ਵਾਈਟ ਹੁੰਦੀਆਂ, ਮਤਲਬ ਛੇ ਨਸਲਾਂ ਜਿਹੜੀਆਂ ਚਿੜੀਆਂ ਦੀਆਂ ਖਤਮ ਹੋ ਗਈਆਂ, ਜਾਂ ਕਹਿ ਲਓ ਇੱਥੋਂ ਦੂਰ ਚਲੀਆਂ ਗਈਆਂ ਜਿੱਥੇ ਜ਼ਿਆਦਾ ਰੁੱਖ ਆ। ਉਹ ਚਿੜੀਆਂ ਦਾ ਕੰਮ ਹੁੰਦਾ ਸੀ ਜਿਹੜੇ ਇਨਸੈਕਟ ਖਾਣੇ, ਸੁੰਡੀਆਂ, ਨਿੱਕੇ ਨਿੱਕੇ ਟਿੱਡੇ, ਕਹਿ ਲਓ ਮੱਕੜੀਆਂ, ਇਹ ਚੀਜ਼ਾਂ। ਤਾਂ ਬਰਸੀਨ ਨੂੰ ਜਿਹੜੀ ਸੁੰਡੀ ਹੁੰਦੀ ਸੀ ਜਾਂ ਹੋਰ ਫਸਲਾਂ ਨੂੰ ਜਿਹੜੇ ਫੁੱਲ ਨੂੰ ਜਿਹੜੇ ਆ ਕੇ ਕਰਦੇ ਹੁੰਦੇ ਆ, ਬਹੁਤ ਸਾਰੇ ਜਿਹੜੇ ਕੀਟ ਪਤੰਗਿਆਂ ਨੂੰ ਉਹ ਖਾਂਦੀਆਂ ਸੀਗੀਆਂ। ਜਿਹੜੇ ਇਲਾਕਿਆਂ ਦੇ ਵਿੱਚੋਂ ਰੁੱਖ ਘੱਟ ਗਏ, ਠੀਕ ਆ, ਲਗਭਗ ਖਤਮ ਕਰਤੇ ਜਾਂ ਬਹੁਤ ਘੱਟ ਰਹਿ ਗਏ, ਉਸੇ ਇਲਾਕਿਆਂ ਦੇ ਵਿੱਚੋਂ ਇਹ ਵੀਡੀਓ ਆਈਆਂ ਏ ਜਿਹੜੇ ਕਹਿੰਦੇ ਜੀ ਹੁਣ ਥੱਲੇ ਜੜ੍ਹ ਨੂੰ ਸੁੰਡੀ ਪੈ ਗਈ। ਨੈਚੁਰਲ ਸਿਲੈਕਸ਼ਨ ਪਤਾ ਕੀ ਕਹਿੰਦੀ ਆ, ਠੀਕ ਆ, use it or lose it ਹੈ, ਸਰਵਾਈਵਲ ਆਫ the fittest. ਮਤਲਬ ਕਿ ਚਿੜੀਆਂ ਦੇ ਲਈ ਜਦੋਂ ਰਹਿਣ ਲਈ ਜਗ੍ਹਾ ਨਹੀਂ ਹੈਗੀ, ਖਾਣ ਲਈ ਭੋਜਨ ਨਹੀਂ ਹੈਗਾ, ਚਿੜੀਆਂ ਦੇ ਜਦੋਂ ਰਹਿਣ ਲਈ ਜਗ੍ਹਾ ਹੀ ਹੈ ਨਹੀਂ ਗੀ, ਖਾਣ ਲਈ ਭੋਜਨ ਨਹੀਂ ਹੈਗਾ, ਉਹ ਕਿੱਥੋਂ ਰਹਿਣਗੀਆਂ? ਇਸੇ ਕਰਕੇ ਜਾਂ ਤਾਂ ਉਹ ਵਿਲੁਪਤ ਹੋ ਗਈਆਂ ਅਤੇ ਜਾਂ ਐਸੇ ਇਲਾਕਿਆਂ 'ਚ ਚਲੀਆਂ ਗਈਆਂ ਜਿੱਥੇ ਉਹਨਾਂ ਨੂੰ ਖਾਣ ਦੇ ਲਈ ਭੋਜਨ ਮਿਲੇ ਅਤੇ ਰਹਿਣ ਲਈ ਜਗ੍ਹਾ ਮਿਲੇ। ਸਪਰੇਆਂ, ਹਾਰਡ ਤੋਂ ਹਾਰਡ ਸਪਰੇਆਂ ਕਰਕੇ ਸੁੰਡੀਆਂ ਖਤਮ ਕਰਤੀਆਂ। ਇਹੋ ਜਿਹੇ ਬੀਜ ਬਣਾਏ ਕਿ ਸੁੰਡ ਪੈਣ ਹੀ ਨਾ। ਉਹਨਾਂ ਨੇ ਖਾਣ ਨੂੰ ਕੁਛ ਨਹੀਂ ਮਿਲਿਆ ਉਹਨਾਂ ਨੂੰ, ਦਰਖਤ ਪੱਟ ਤੇ ਰਹਿਣ ਨੂੰ ਜਗ੍ਹਾ ਨਹੀਂ, ਲੈਂਟਰ ਪੈ ਗਏ। ਪਹਿਲਾਂ ਬਾਲਿਆਂ ਦੇ ਵਿੱਚ ਜਿਹੜੀ ਜਗ੍ਹਾ ਹੁੰਦੀ ਸੀ ਉੱਥੇ ਉਹ ਰਹਿੰਦੀਆਂ ਹੁੰਦੀਆਂ ਸੀਗੀਆਂ, ਆਮ ਤੌਰ 'ਤੇ ਘਰਾਂ 'ਚ ਹੀ ਹੁੰਦੀਆਂ ਸੀਗੀਆਂ। ਹੁਣ ਜਦੋਂ ਇਹ ਜਿਹੜੀਆਂ ਸੁੰਡੀਆਂ ਕਿੱਥੇ ਪੈ ਰਹੀਆਂ? ਥੱਲੇ ਜੜ੍ਹ 'ਚ, ਮਿੱਟੀ ਦੇ ਵਿੱਚ। ਹੈ ਕਿ ਨਹੀਂ ਕਮਾਲ ਦੀ ਗੱਲ?
ਇਹ 'ਤੇ ਦਵਾਈ ਦਾ ਅਸਰ ਕਿਵੇਂ ਹੋਊਗਾ? ਚਾਹੇ ਤਾਂ ਕੋਈ ਇਹੋ ਜਿਹੀ ਦਵਾਈ ਹੋਵੇ ਪਾਣੀ ਦੇ ਨਾਲ ਭਰ ਕੇ ਜਿਹੜੀ ਪਾਣੀ ਦੇ ਵਿੱਚ ਪਾਈ ਜਾਵੇ, ਪਰ ਇਹਦਾ ਕੋਈ ਹੱਲ ਨਹੀਂ ਹੈਗਾ। ਇਹ ਹੱਲ ਜੇ ਭਾਈ ਵਾਪਸ ਤੁਸੀਂ ਦਰਖਤ ਲਾਓਗੇ, ਪੰਛੀ ਆਉਣਗੇ ਤਾਂ ਪੰਛੀਆਂ ਦਾ ਇਹ ਖਾਣਾ ਬਣਨਗੀਆਂ। ਜਿਹੜੇ ਇਲਾਕਿਆਂ ਦੇ ਵਿੱਚੋਂ ਦਰਖਤ ਖਤਮ ਹੋ ਗਏ, ਉਹ ਇਲਾਕਿਆਂ ਦੇ ਵਿੱਚ ਕੀ ਦੇਖਿਆ ਗਿਆ, ਜਿਹਨੂੰ ਕਹਿ ਦਿੰਦੇ ਆ ਰੈਪਟਾਈਲ ਇੱਕ ਤਰ੍ਹਾਂ ਦੇ, ਹੈ ਨਾ, ਚੰਨਣਗੀਰੀ ਕਹਿ ਦਿੰਦੇ ਆ, ਗੋਹ ਕਹਿ ਦਿੰਦੇ ਆ, ਜਾਂ ਪਤਾ ਨਹੀਂ ਅੰਗਰੇਜ਼ੀ 'ਚ ਕੀ ਕਹਿੰਦੇ ਆ ਉਹਨੂੰ, ਐਲੀਗੇਟਰ ਟਾਈਪ ਹੁੰਦਾ ਨਾ। ਤਾਂ ਇਹ ਜਿਹੜੇ ਕਿਰਲੇ ਜਿਹੇ ਹੁੰਦੇ ਆ, ਵੱਡੀਆਂ ਵੱਡੀਆਂ ਕਿਰਲੀਆਂ, ਹੈ ਨਾ, ਇਹ ਬਹੁਤ ਹੋ ਗਈਆਂ, ਕਿਉਂਕਿ ਦਰਖਤਾਂ 'ਤੇ ਰਹਿਣ ਵਾਲੇ ਜਿਹੜੀ ਆਬਾਦੀ ਘੱਟ ਗਈ ਆ ਪੰਛੀਆਂ ਦੀ ਅਤੇ ਜ਼ਮੀਨ 'ਤੇ ਰੇਂਗਣ ਵਾਲਿਆਂ ਦੀ ਵੱਧ ਗਈ ਆ। ਠੀਕ ਹੈ, ਤਾਂ ਜ਼ਮੀਨ 'ਤੇ ਰੇਂਗਣ ਵਾਲੇ ਉਹ ਕੀ ਖਾਂਦੇ ਆ? ਚੂਹੇ। ਚੂਹਿਆਂ ਦੀ ਗਿਣਤੀ ਘੱਟ ਗਈ ਹੋਣੀ ਆ ਕਿਉਂਕਿ ਉਹਨਾਂ ਦੀ ਵੱਧ ਗਈ ਆ। ਜਿਹੜੇ ਰੈਪਟਾਈਲ ਫਿਰਦੇ ਆ ਹੁਣ, ਗੋਹਾਂ ਫਿਰਦੀਆਂ, ਪਿੰਡਾਂ ਦੇ ਵਿੱਚ ਵੀ ਉਹ ਵੜ ਗਈਆਂ ਆ ਕੇ, ਖੇਤਾਂ ਦੇ ਵਿੱਚ ਤਾਂ ਆਮ ਹੈਗੀਆਂ, ਨਿਉਲੇ ਬਹੁਤ ਵੱਧ ਗਏ ਆ। ਤਾਂ ਇਹਨਾਂ ਨੇ ਹੁਣ ਸੁੰਡ ਤਾਂ ਖਾਣੇ ਨਹੀਂ ਹੈਗੇ, ਸੁੰਡ ਤਾਂ ਪੰਛੀਆਂ ਨੇ ਖਾਣੇ ਆ ਨਾ। ਤਾਂ ਘੁੰਮ ਘੁਮਾ ਕੇ ਗੱਲ ਉੱਥੇ ਹੀ ਆਉਂਦੀ ਆ, ਜੇ ਦਰਖਤ ਪੱਟੇ ਤਾਂ ਚਿੜੀਆਂ ਗਈਆਂ, ਚਿੜੀਆਂ ਗਈਆਂ ਤਾਂ ਸੁੰਡ ਆ ਗਈ। ਇਹੀ ਗਲਤੀ ਚੀਨ ਨੇ ਕੀਤੀ ਸੀ, ਚਿੜੀਆਂ ਮਾਰੀਆਂ ਸੀ ਤਾਂ ਉਹਨਾਂ ਦੀਆਂ ਫਸਲਾਂ ਨੂੰ ਟਿੱਡਿਆਂ ਨੇ ਖਤਮ ਕਰਤਾ ਸੀ, ਕਾਲ ਪਿਆ ਸੀ ਉੱਥੇ। ਤਾਂ ਲੋਕ ਆਪਦਾ ਕਸੂਰ ਤਾਂ ਗਿਣਦੇ ਨਹੀਂ ਹੈਗੇ, ਮੂੰਹ ਚੱਕ ਕੇ ਰੱਬ ਨੇ ਐਂ ਕਰਤਾ, ਰੱਬ ਨੇ ਐਂ ਕਰਤਾ। ਤੁਸੀਂ ਜੋ ਕੀਤਾ, ਤੁਸੀਂ ਯਾਦ ਮੰਨਦੇ ਹੋ ਉਹ ਚੀਜ਼ ਨੂੰ ਵੀ ਅਸੀਂ ਦਰਖਤ ਪੱਟੇ ਆ ਖੇਤਾਂ 'ਚੋਂ, ਚਿੜੀਆਂ ਕਿੱਥੇ ਰਹਿਣ ਹੁਣ? ਇੰਨੀ ਇੱਕ ਗੱਲ ਆ ਇਹ ਸਾਰੀ। ਅਤੇ ਹੁਣ ਸਪਰੇਆਂ ਕਰ ਦਿਓ, ਕੁਦਰਤ ਨੇ ਬਦਲਾਅ ਕਰੀ ਆਉਣਾ ਗਾ। ਸਪਰੇਆਂ ਕਰ ਲਓਗੇ, ਫਿਰ ਇਹੋ ਜਿਹੇ ਜੀਅ ਪੈਦਾ ਹੋਣਗੇ ਜਿਨ੍ਹਾਂ 'ਤੇ ਉਹਨਾਂ ਸਪਰੇਆਂ ਦਾ ਵੀ ਅਸਰ ਨਹੀਂ ਹੋਣਾ ਗਾ। ਕਿੰਨਾ ਭੱਜ ਲਓਗੇ? ਜਿਹਨੇ ਤੁਹਾਨੂੰ ਪੈਦਾ ਕੀਤਾ ਨਾ, ਉਹਨੂੰ ਪਤਾ ਤੁਹਾਨੂੰ ਵੱਤ ਕਿਵੇਂ ਕਰਨਾ ਗਾ। ਮੁੱਕਦੀ ਗੱਲ ਇੱਥੇ ਆ। ਠੀਕ ਹੈ ਜੀ।